ਜਿੰਨੀ ਵਾਰੀ ਦੀਪ ਦੀ ਗੱਲ ਹੁੰਦੀ ਹੈ, ਉਹਨੂੰ ਕਿੰਨਾ ਕੁ ਮਿਸ ਕਰਦੇ ਹੋ?
ਬਹੁਤ ਜ਼ਿਆਦਾ ਜੀ, ਬਹੁਤ, ਕਿਉਂਕਿ ਅਸੀਂ ਸੱਤ ਅੱਠ ਸਾਲ ਰਹੇ ਇਕੱਠੇ। ਅਸੀਂ ਲੜ ਵੀ ਪੈਂਦੇ ਸੀ ਕਈ ਵਾਰੀ, ਤੇ ਫਿਰ ਉਹਨੇ ਮੈਨੂੰ ਮਨਾ ਲੈਣਾ, ਉਹਨੇ ਮੈਨੂੰ ਕਹਿਣਾ ਸਰ ਮੈਂ ਤੁਹਾਨੂੰ ਡੈਡ ਦੀ ਜਗ੍ਹਾ ਰੱਖਦਾ। ਉਹਦੇ ਡੈਡ ਦੀ ਡੈਥ ਹੋ ਚੁੱਕੀ ਸੀਗੀ ਉਦੋਂ ਪਹਿਲਾਂ।
ਹੂੰ।
ਹੁਣ ਉਹ ਸਾਂਝ ਦੇ ਵਿੱਚ ਇੱਕ ਬੰਦਾ ਮਤਲਬ ਅਚਾਨਕ ਚਲਿਆ ਜਾਵੇ, ਹਾਂ, ਉਹ ਵੀ ਯੰਗ ਬੰਦਾ, ਹਨਾ।
ਅਚਾਨਕ ਇੱਕਦਮ ਵਿਛੋੜਾ ਪੈ ਗਿਆ। ਹਾਂ।
ਉਹ ਜਿਵੇਂ ਸ਼ੋਲੇ ਦਾ ਹੀ ਡਾਇਲਾਗ ਸੀ ਨਾ ਕਿ जानते हो दुनिया में सबसे बड़ा बोझ क्या होता है, बाप के कंधों पर बेटे का जनाज़ा। ਹੁਣ ਅਸੀਂ ਤਾਂ ਉਹ ਬੰਦਾ ਅਸੀਂ ਸੋਚ ਰਹੇ ਸੀਗੇ ਕਿ ਯਾਰ ਅਸੀਂ ਪਹਿਲਾਂ ਜਾਊਂਗਾ ਮੈਂ, ਦੀਪ ਮੈਨੂੰ ਮੋਢਾ ਦੇਊ।
ਹੂੰ। ਕਿੰਨਾ ਕੁ ਟਾਈਮ ਲੱਗਾ ਸੀ ਇਹ ਗੱਲ ਨੂੰ ਆਪਣੇ ਆਪ 'ਚ ਬਰਦਾਸ਼ਤ ਕਰਨ 'ਚ ਕਿ ਇਹ ਮੇਰੇ ਕੋਲ ਇੱਕ ਇੱਦਾਂ ਦੀ ਇਨਫੋਰਮੇਸ਼ਨ ਪਹੁੰਚੀ ਹੈ?
ਇੰਨਾ ਕੁ ਜ਼ਿਆਦੇ ਬੁਰਾ ਹਾਲ ਹੋ ਗਿਆ ਸੀ ਮੇਰਾ ਕਿ ਮੇਰੇ ਕੋਲੇ ਗੁਆਂਢੀ ਆਏ, ਸੱਦ ਕੇ ਲਿਆਂਦੇ ਮੇਰੇ ਘਰਦਿਆਂ ਨੇ, ਤਾਂ ਮੈਨੂੰ ਦੱਬ ਕੇ ਰੱਖਣਾ ਪਿਆ ਸੀ।
ਹੂੰ। ਹੂੰ।
ਫਿਰ Depression ਹੋ ਗਿਆ ਵੀ ਮੈਨੂੰ ਏਦਾਂ ਲੱਗਦਾ ਸੀ ਕਿ ਮੈਂ ਸੁਸਾਈਡ ਕਰ ਜਾ, ਯਾਰ ਦੀਪ ਬਿਨਾਂ ਕੀ ਜਿਉਣ ਦਾ।
ਹਾਂ।